ਜਿੱਤਾਂਗੇ ਜਾਂ ਮਰਾਂਗੇ।
ਠੀਕ ਹੈ ਜੀ।
ਬਾਬੇ ਡੱਲੇਵਾਲ ਨਾਲ ਖੜੇ ਆ।
ਹਾਂਜੀ।
ਜਿੱਤਾਂਗੇ ਜਾਂ ਮਰਾਂਗੇ।
ਠੀਕ ਹੈ ਜੀ।
ਮਰਨ ਵਰਤ ਰੱਖਾਂਗੇ ਤੋਂ ਬਾਅਦ ਚ।
ਹਾਂਜੀ।
ਬੋਲੇ ਸੋ ਨਿਹਾਲ।
ਇਹ ਵੇਖੋ ਜਿਹੜੇ ਯੋਧੇ ਜੂਝਣ ਦੇ ਇੱਥੇ ਕਿਸਾਨ ਜਥੇਬੰਦੀ ਦੇ ਵਿੱਚ, ਜਿਹੜੇ ਜੂਝ ਕੇ ਯੋਧੇ ਆਪਣਾ ਆਪਣੀ ਖਾਤਰ ਯੋਧਾ ਬੈਠਾ, ਇਹਦੀ ਖਾਤਰ ਹੀ ਆਪਣੀ ਜਿਹੜੇ ਯੋਧੇ ਬੈਠੇ ਹੋਏ ਆ। ਅਸੀਂ ਮੈਂ ਚੱਲ ਕੈਂਟਰ ਵਿਖਾਉਣ ਦਾ ਜੋ ਬਾਬੇ ਜੀ ਨਾਲ ਨੂੰ ਅੱਜ ਦਾ ਮੈਂ
ਜੇ ਤੇ ਬਾਪ- ਬਾਪੂ ਨਾਲ ਬੈਠਾਂਗੇ।
ਠੀਕ ਹੈ ਜੀ।
ਮਰਨ ਵਰਤ ਬੈਠਾਂਗੇ।
ਵੇਖੋ ਵੇਖੋ ਯੋਧੇ ਜੂਝਣ ਦਾ ਵੇਖੋ ਯੋਧੇ ਜੂਝਣ।
ਜਿੱਤਾਂਗੇ ਜਾਂ ਮਰਾਂਗੇ। ਹਾਂਜੀ, ਭੁੱਖਾ ਬੈਠਾ ਇੱਕ ਬੰਦਾ।
ਹਾਂਜੀ।
ਭੁੱਖਾ ਭਾਣਾ ਬੈਠਾ ਉਹ।
ਹਾਂਜੀ।
ਪਾਣੀ ਦੀ ਘੁੱਟ ਲੈਂਦਾ, ਚਮਚਾ ਪਾਣੀ ਦੇ ਲੈਂਦਾ ਇੱਕ।
ਪਾਣੀ ਦਾ ਚਮਚਾ ਇੱਕ ਪੀਂਦਾ ਵਾ, ਦੋ ਪਾ ਲੈ ਕੋਈ ਮੂੰਹ 'ਚ ਤਿੰਨ ਪਾ ਦੇ ਹਨਾ। ਤੇ ਲੋਕੀ ਪਿੰਡਾਂ ਦੇ ਵਿੱਚ ਬੈਠੇ ਆ, ਰਮਾਨ ਨਾਲ ਇਸ ਦੀ ਜ਼ਿੰਦਗੀ ਜੀਣ ਡਏ ਆ।
ਹਾਂਜੀ।
ਆਪਣੀ ਤੁਹਾਡੀ ਲੋਕਾਂ ਦੀ ਖਾਤਰ ਉਹ ਬੈਠਾ, ਜਿਹੜੇ ਘਰਾਂ 'ਚ ਬੈਠੇ ਆ ਨਾ, ਜਿਹੜੇ ਮਹੱਲਾ 'ਚ ਸੌਂਦੇ ਆ ਤੇ ਰਜਾਈਆਂ ਲੈ ਕੇ ਤੇ ਸੌਂਦੇ ਆ, ਤੇ ਉਹ ਉੱਥੇ ਬੈਠਾ ਆਪਣੀ ਖਾਤਰ।
ਹਾਂਜੀ, ਹਾਂਜੀ। ਹਾਂਜੀ। ਹਾਂਜੀ ਹਾਂਜੀ। ਵੇਖੋ ਜਿਹੜੇ ਜਿਹੜੇ ਕਿਸਾਨ ਇੱਥੇ ਸ਼ਾਂਤਮਈ ਨਾਲ ਬੈਠੇ, ਕਿਸਾਨਾਂ ਦਾ ਕਿੰਨਾ ਜੋਸ਼ ਹੋਇਆ ਹੈ। ਆਪਣੇ ਜੋਸ਼ ਦੇ ਵਿੱਚ ਜਿਹੜੇ ਕਿਸਾਨ ਕੰਮ ਭੁੱਖ ਹੜਤਾਲ ਦੇ ਵਿੱਚ ਜਿੱਤਾਂਗੇ ਜਾਂ ਮਰਾਂਗੇ, ਇਹ ਕਿਸਾਨਾਂ ਦਾ ਇਹੋ ਨਾਰਾ ਚੱਲਣ ਡਿਆ ਹੈ।
ਇੱਥੇ- ਇੱਥੇ- ਇੱਥੇ ਰਾਸ਼ਨ ਪਾਣੀ ਰਾਸ਼ਨ ਪਾਣੀ ਦੀ ਕੋਈ ਘਾਟ ਨਹੀਂ। ਇਹ ਹੈਲੋ ਇਹਨੂੰ ਇੱਥੇ ਰਾਸ਼ਨ ਪਾਣੀ ਦੀ ਕੋਈ ਘਾਟ ਨਹੀਂ, ਰਾਸ਼ਨ ਪਾਣੀ ਦੀ ਵਾਧੂ ਆ, ਸਿਰਫ ਹਾਜ਼ਰੀ ਭਰਨੀ ਆ।
ਸਭ ਕੁਛ ਵਾਧੂ ਆ ਜੀ, ਸਭ ਕੁਛ ਵਾਧੂ ਆ।
ਹਾਜ਼ਰੀ ਭਰਨ ਵਾਸਤੇ ਲੋਕਾਂ ਨੂੰ ਅਪੀਲ ਕਰਦੇ ਵੀ ਆ ਜਾਓ, ਤੁਹਾਡੇ ਵਾਸਤੇ ਭੁੱਖਾ ਤੇ ਆਇਆ ਉੱਥੇ ਬੈਠਾ ਉਹ।
ਠੀਕ ਹੈ ਜੀ।
ਬਾਪੂ ਮਰਨ ਡਿਆ ਤੇ ਰਜਾਈਆਂ 'ਚ ਬੈਠੇ ਆ।
ਹਾਂਜੀ ਹਾਂਜੀ ਬਾਲਾ ਜੋਧਿਆ, ਬਾਲਾ ਜੋਧਿਆ, ਬਾਲਾ ਜੋਧਿਆ। ਇਹੋ ਜਿਹੇ ਯੋਧੇ ਸਾਨੂੰ ਜਿਹੜੇ ਸੰਘਰਸ਼ ਦੇ ਵਿੱਚ ਜਿਹੜੇ ਜੂਝਣ ਡਏ ਆ, ਤੇ ਅਸੀਂ ਜੋ ਸਾਰਾ ਅੱਜ ਮੈਂ ਤੁਹਾਨੂੰ ਜਿਹੜਾ ਆਈਟਮ ਵਿਖਾ ਲਿਆ ਏ। ਹਾਂਜੀ ਪ੍ਰਧਾਨ ਜੀ, ਤੁਸੀਂ ਅੰਮ੍ਰਿਤਸਰ ਤੋਂ ਆਏ ਕੇ ਜਿਹੜਾ ਕਿੰਨਵੇਂ ਜਥੇ ਦੇ ਵਿੱਚ ਜੇ ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਜੋ?
ਅਸੀਂ ਜੀ ਸਾਡਾ ਮਤਲਬ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਅਸੀਂ ਸ- ਪਿੰਡ ਸੁਲਤਾਨਵਿੰਡ ਇਕਾਈ ਜ਼ੋਨ ਪ੍ਰਧਾਨ ਸੋਨੂ ਮਾਲ ਦੇ ਨਾਲ ਅਸੀਂ ਆਉਂਦੇ ਹਾਂ ਹਰ ਇਹ ਜੀ ਜਦੋਂ ਵੀ ਮਤਲਬ ਸਾਡੀ ਡਿਊਟੀ ਲੱਗਦੀ ਆ, ਅਸੀਂ ਉਦੋਂ ਵੀ ਮਤਲਬ ਸਾਡੀ ਭਾਵੇਂ ਮਹੀਨੇ 'ਚ ਬਾ- ਬਾਅਦ ਵਾਰੀ ਆ ਜੇ, ਦੋ ਮਹੀਨੇ ਬਾਅਦ ਵਾਰੀ ਆ ਜਾਵੇ, ਅਸੀਂ ਜੀ ਹਾਜ਼ਰੀ ਜ਼ਰੂਰ ਭਰਦੇ ਆ ਜੀ।
ਹਾਂਜੀ, ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਲੜਾਈ ਇਕੱਲੇ ਇੱਕ ਜਣੇ ਦੀ ਲੜਾਈ ਨਹੀਂ ਗੀ, ਇਹ ਸਾਰਿਆਂ ਦੀ ਲੜਾਈ ਆ।
ਹਾਂਜੀ ਹਾਂਜੀ। ਹਾਂਜੀ।
ਹਾਂਜੀ। ਤੇ ਇਸ ਕਰਕੇ ਵੱਧ ਤੋਂ ਵੱਧ ਸੰਘਰਸ਼ ਦੇ ਵਿੱਚ ਅੱਜ ਬਾਰਾਂ ਫਰਵਰੀ ਆ ਜੀ, ਅੱਜ ਇੱਕ ਸਾਲ ਹੋ ਗਿਆ ਪੂਰਾ ਸਾਨੂੰ ਖਨੌਰੀ ਬਾਰਡਰ ਦੇ ਉੱਤੇ ਮਤਲਬ ਸੰਘਰਸ਼ ਕਰਦੇ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੱਧ ਤੋਂ ਵੱਧ ਅਸੀਂ ਕਹਿੰਦੇ ਹਾਂ ਵੀ ਇੱਥੇ ਵੱਧ ਤੋਂ ਵੱਧ ਹਾਂ ਮਤਲਬ ਤੁਸੀਂ ਹਾਜ਼ਰੀ ਭਰੋ ਤੇ ਸੰਘਰਸ਼ ਨੂੰ ਕਾਮਯਾਬ ਕਰੋ ਤੇ ਬਾਪੂ ਡੱਲੇਵਾਲ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਿਓ।
ਹਾਂਜੀ। ਹਾਂਜੀ।
ਵੇਖੋ ਉਹਨਾਂ ਨੂੰ ਅੱਜ ਸੱਤਰ ਦਿਨ ਤੋਂ ਵੀ ਉੱਪਰ ਹੋ ਗਿਆ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਉਹ ਮਨ ਸੰਸਨ ਤੇ ਬੈਠੇ ਹੋਏ ਆ।
ਹੁਣ ਮੈਂ ਤੁਹਾਨੂੰ ਲੈ ਚੱਲਦਾ ਏ ਮੇਨ ਦਫ਼ਤਰ, ਜਿਹੜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਦਫ਼ਤਰ, ਮੈਂ ਉੱਥੇ ਪਹੁੰਚ ਚੁੱਕਾ ਏ। ਇਹ ਦਫ਼ਤਰ ਮੁੱਖ ਦਫ਼ਤਰ ਪ੍ਰਧਾਨ ਜੀ ਨਾਲ ਬੁਲਾਇਆ ਗਿਆ ਏ।
ਮੁੱਖ ਦਫ਼ਤਰ ਦੇ ਵਿੱਚ ਮੈਂ ਪਹੁੰਚਾ ਆ। ਇਹ ਮੈਂ ਤੁਹਾਨੂੰ ਅੰਦਰ ਦੀ ਵਿਦੇਸ਼ਾ ਵਿਖਾਉਣਾ, ਜਿੱਥੇ ਮੀਟਿੰਗਾਂ ਹੁੰਦੀਆਂ ਏ, ਜਿੱਥੇ ਪ੍ਰਧਾਨ ਜੀ ਮੀਟਿੰਗਾਂ ਕਰਦੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਇਹ ਤੁਹਾਨੂੰ ਮੁੱਖ ਦਫ਼ਤਰ ਦਾ ਅੰਦਰ ਦਾ ਦਿਸ਼ਾ ਵਿਖਾ ਰਿਹਾ ਏ।
ਬਾਕੀ ਪ੍ਰਧਾਨ ਜੀ, ਅਸੀਂ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ, ਜਿਹੜੇ ਇਸ ਵੇਲੇ ਘਰਾਂ 'ਚ ਬੈਠੇ ਆ ਨਾ ਰਜਾਈਆਂ ਦੇ ਵਿੱਚ ਵੜ ਕੇ, ਅਸੀਂ ਤੇ ਉਹਨਾਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਨਿਕਲੋ। ਆਪਣੀ ਜ਼ਮੀਰਾਂ ਦਾ ਨਹੀਂ, ਆਪਣੀ ਆਉਣ ਵਾਲੀਆਂ ਨਸਲਾਂ ਦਾ ਵੀ ਆਪਾਂ ਨੂੰ, ਇਹਨਾਂ ਦੀ ਵੀ ਆਪਾਂ ਸਾਂਭ ਸੰਭਾਲ ਕਰਨੀ ਆ। ਇਸ ਕਰਕੇ ਇਕੱਲੀਆਂ ਫਸਲਾਂ ਨਹੀਂ, ਔਰ ਨਸਲਾਂ ਦਾ ਵੀ ਆਪਾਂ ਨੂੰ ਇਹਨਾਂ ਨੂੰ ਸਾਂਭਣਾ ਪੈਣਾ ਆਪਾਂ ਨੂੰ। ਇਸ ਕਰਕੇ ਬਾਕੀ ਵੱਧ ਤੋਂ ਵੱਧ ਸੰਗਤ ਨੂੰ ਇਹੀ ਅਪੀਲ ਕਰਦੇ ਆ, ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀ ਵੱਧ ਤੋਂ ਵੱਧ ਸਾਥ ਦਿਓ ਸੰਗਤਾਂ ਦਾ, ਜਿੰਨਾ ਸਹਿਯੋਗ ਹੋ ਸਕਦਾ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਮਤਲਬ ਵੱਧ ਤੋਂ ਵੱਧ ਹਾਜ਼ਰੀ ਭਰੀ ਭਰੀ ਜਾਵੇ।
ਬੋਲੀ
ਵੇਖੋ ਬਾਕੀ ਤੁਹਾਨੂੰ ਪਤਾ ਹੈ, ਵੇਖੋ ਕਿੰਨਾ ਕਿੰਨਾ ਟਰੈਕਟਰ ਟਰਾਲੀ ਦੁਨੀਆ ਦਾ ਸਭ ਤੋਂ ਵੱਧ ਇੱਥੇ ਆਇਆ ਇਸ ਵੇਲੇ, ਕਿੰਨੇ ਕਿਲੋਮੀਟਰ 'ਚ ਵੱਡਾ ਲਾਮ ਲਸ਼ਕਰ ਇੱਥੇ ਆਇਆ। ਤੇ ਇਹੀ
ਬੋਲੀ।
ਬੇਨਤੀ ਆ ਵੀ ਅਸੀਂ ਤੇ ਬਾਕੀ ਅੱਜ ਫਿਰ ਬੇਨਤੀ ਕਰਦੇ ਵੀ ਸੱਤਰ ਦਿਨ ਤੋਂ ਉੱਤੇ ਹੋ ਗਏ ਆ ਡੱਲੇਵਾਲ ਸਾਹਿਬ ਨੂੰ ਬੈਠੇ ਆ ਮਨ ਸੈਂਸ਼ਨ ਤੇ, ਤੇ ਵੱਧ ਤੋਂ ਵੱਧ ਆਓ। ਸੋਨੂੰ ਪ੍ਰਧਾਨ
ਵੇਖੋ, ਜਿਹੜੀ ਤਾਜ਼ਾ ਜਾਣਕਾਰੀ ਸਾਡੀ ਹੁੰਦੀ ਏ, ਕਿਉਂਕਿ ਸਾਨੂੰ ਸਾਰਾ ਵਿਖਾਉਣਾ ਪੈਂਦਾ ਏ। ਅੱਜ ਬਾਰਾਂ ਫਰਵਰੀ ਦਾ ਮੈਂ ਤਾਜ਼ਾ ਜਿਹੜਾ ਮਾਹੌਲ ਵਿਖਾਉਣ ਦਿੱਤਾ, ਕਿਉਂਕਿ ਸਾਨੂੰ ਅੱਜ ਇੱਕ ਸਾਲ ਪੂਰਾ ਹੋ ਜਾਣਾ ਏ। ਇਸ ਕਰਕੇ ਜਿਹੜੀ ਅੱਜ ਕਿਸਾਨ ਜਥੇਬੰਦੀਆਂ ਇੱਥੇ ਸਾਰੀਆਂ ਪਹੁੰਚ ਚੁੱਕੀਆਂ ਏ। ਅੱਜ ਮੈਂ ਜਿਹੜੀ ਤਾਜ਼ਾ ਮਾਹੌਲ ਜਿਹੜਾ ਤੁਹਾਨੂੰ ਅੱਜ ਦਾ ਵਿਖਾਉਣ ਡਿਆ ਏ ਖਨੌਰੀ ਬਾਰਡਰ ਦਾ। ਇੱਕ ਅੱਜ ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਵਿਖੇ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਬਾਰਾਂ ਫਰਵਰੀ ਹੋ ਚੁੱਕੀ ਹੈ, ਯਾਨੀ ਵੀ ਸਾਨੂੰ ਇੱਕ ਸਾਲ ਅੱਜ ਪੂਰਾ ਹੋ ਚੁੱਕਾ ਹੈ।
ਦੋ ਹਜ਼ਾਰ ਪੱਚੀ।
ਅੱਜ ਅਸੀਂ ਜਿਹੜੀ ਤਾਜ਼ਾ ਜਾਣਕਾਰੀ ਤੁਹਾਨੂੰ ਦਿੱਤੀ ਹੈ ਵੀ ਖਨੌਰੀ ਬਾਰਡਰ ਦੀ, ਜੋ ਇੱਥੇ ਬਾਬਾ ਪ੍ਰਗਟ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਲੋਹ ਲੰਗਰਾਂ ਦੀ ਸੇਵਾ ਜਿਹੜੀ ਲੁੱਟ ਰਹੇ ਆ। ਇੱਕ ਸਾਲ ਉਹਨਾਂ ਸ਼ੰਭੂ ਬਾਰਡਰ ਤੇ ਲਗਾਇਆ ਇਹ ਇੱਕ ਸਾਲ ਹੁਣ ਸਾਨੂੰ ਅੱਜ ਪੂਰਾ ਹੋ ਚੁੱਕਿਆ ਹੋ ਹੋ ਗਿਆ ਏ। ਸਾਡੇ ਜਿਹੜੇ ਜ਼ਿਲ੍ਹੇ ਅੱਜ ਪਹੁੰਚ ਰਹੇ ਹੈ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੁਕਤਸਰ, ਪਟਿਆਲਾ। ਅੱਜ ਜਿਹੜੇ ਇੱਥੇ ਜ਼ਿਲ੍ਹੇ ਸਾਡੇ ਪਹੁੰਚ ਚੁੱਕੇ, ਪ੍ਰਧਾਨ ਜੀ ਨੇ ਮੈਸੇਜ ਹਰ ਇੱਕ ਮੈਸੇਜ ਦੇ ਦਿੱਤੇ ਤੇ ਪ੍ਰਧਾਨ ਜੀ ਨੇ ਅੱਜ ਜਿਹੜੇ ਇਹਨੂੰ ਮੈਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਆਖਣਾ ਕਿ ਜਿਹੜਾ ਅੱਜ ਦਾ ਜਿਹੜਾ ਤਾਜ਼ਾ ਮਾਹੌਲ ਵਿਖਾਇਆ ਜਾਵੇ, ਕਿਉਂਕਿ ਜਿਹੜੇ ਗੁਰੂ ਕੇ ਲੰਗਰ ਜਿਹੜੇ ਸਿੰਘ ਛਕਣ ਡੇ ਆ, ਉਹਨਾਂ ਨੂੰ ਤਾਜ਼ਾ ਮਾਹੌਲ ਵਿਖਾਇਆ ਜਾਵੇ।
ਵੇਖੋ ਵੇਖੋ, ਅੱਜ ਮੈਂ ਤੁਹਾਨੂੰ ਗੁਰੂ ਕੇ ਲੰਗਰ ਵਿੱਚ ਜੋ ਸਾਰੇ ਦਿਸ਼ਾ ਵਿਖਾ ਰਿਹਾ ਏ। ਇਹ ਗੁਰੂ ਕਾ ਲੰਗਰ ਚੱਲ ਰਿਹਾ ਏ। ਇਹ ਪ੍ਰਸਾਦੇ ਨਾਲ ਪਰੌਂਠੇ, ਨਾਲ ਦਹੀਂ।
ਲੈਣ ਦਾ ਫਾਇਦਾ ਤਾਂ ਨਹੀਂ ਕੋਈ ਫਿਰ।
ਤੇ ਇੱਥੇ ਜਿਹੜਾ ਅੱਜ ਮੈਂ ਜਿਹੜਾ ਬਿਲਕੁਲ ਸਾਫ ਸੁਥਰਾ ਵਿਖਾਉਣ ਡਿਆ ਏ। ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਅਸੀਂ ਬਹੁਤ ਬਹੁਤ ਹੀ ਧੰਨਵਾਦ ਕਰਦੇ, ਜਿਹੜਾ ਅੱਜ ਇੱਥੇ ਖਨੌਰੀ ਬਾਰਡਰ ਤੇ ਜਿਹੜਾ ਸਾਡੀ ਜਿਹੜੀ ਮਿੰਟ ਮਿੰਟ ਦੀ ਖਬਰ ਜਿਹੜੀ ਦਿੰਦੇ ਸੀ, ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।